ਗਰਮਾ ਗਰਮ ਚਾਹ ਬ੍ਰੈਡ ਦਾ ਲੰਗਰ ਜੀ, ਗਰਮਾ ਗਰਮ ਚਾਹ ਬ੍ਰੈਡ ਦਾ ਲੰਗਰ ਤਿਆਰ ਹੈ ਵੀਰੇ, ਛਕ ਕੇ ਗਰਮਾ ਗਰਮ ਚਾਹ ਬ੍ਰੈਡ ਦਾ ਲੰਗਰ, ਗਰਮਾ ਗਰਮ ਚਾਹ ਬ੍ਰੈਡ ਦਾ ਲੰਗਰ ਤਿਆਰ ਹੈ ਜੀ।
ਪਿੰਡ ਮਹਾਰਾਜ ਵਾਲਾ।
ਪਿੰਡ ਮਹਾਰਾਜ ਵਾਲਾ ਦੀ ਸਮੂਹ ਸੰਗਤ ਵੱਲੋਂ ਗਰਮਾ ਗਰਮ ਚਾਹ ਬ੍ਰੈਡ ਦਾ ਲੰਗਰ। ਮੇਲੇ ਮਾਘੀ ਤੇ ਆਈਆਂ ਸੰਗਤਾਂ ਦਾ ਤਹਿ ਦਿਲ ਤੋਂ ਜੀ ਆਇਆਂ ਆਖਿਆ ਜਾਂਦਾ। ਬਹੁਤ ਬਹੁਤ ਧੰਨਵਾਦ ਸਾਰੇ ਹੀ ਸੇਵਾਦਾਰਾਂ ਦਾ। ਬਹੁਤ ਜ਼ਿਆਦਾ ਸੇਵਾਦਾਰਾਂ ਨੇ ਉਤਸ਼ਾਹ ਵਿਖਾਇਆ, ਜਿਹਦੇ ਕਰਕੇ ਅੱਜ ਆਪਣੇ ਲੰਗਰ ਦੇ ਵਿੱਚ ਸੇਵਾਦਾਰਾਂ ਨੇ ਵੱਧ ਤੋਂ ਵੱਧ ਸੇਵਾ ਕੀਤੀ ਹੈ। ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ। ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਸੇਵਾਦਾਰਾਂ ਦਾ। ਚਾਹ ਤੇ ਗਰਮ ਬ੍ਰੈਡ ਆ ਜਿਹੜੇ, ਉਹਨਾਂ ਦਾ ਲੰਗਰ ਰਾਤ ਤੋਂ ਚੱਲ ਰਿਹਾ। ਸਾਰੇ ਜਣੇ ਛਕੋ, ਨਾਲੇ ਵਾਹਿਗੁਰੂ ਦਾ ਨਾਮ ਜਪੋ।